ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਰਾਵਾਂ ਬੋਦਲਾ, ਇਹ ਪਿੰਡ ਮਲੋਟ ਤਹਿਸੀਲ ਤੇ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਹੈ। ਨੇੜੇ ਇਹ ਮਲੋਟ ਦੇ ਰਹਿ ਜਾਂਦਾ, ਇਹਦੇ ਨੇੜੇ ਵਿਰਕ ਖੇੜਾ ਪਿੰਡ ਵੀ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਪਸ਼ੂ ਵਿਕਰੀ ਵਾਲੇ ਆਉਂਦੇ ਆ, ਮੱਝਾਂ ਜ਼ਿਆਦੇ ਹੁੰਦੀਆਂ। ਅੱਜ ਦੀ ਵੀਡੀਓ 'ਚ ਇੱਕ ਬਿਲਕੁਲ ਹੀ ਤਾਜ਼ੀ ਸੂਈ ਮੱਝ ਦਿਖਾ ਰਹੇ ਹਾਂ। ਬਿਲਕੁਲ ਤਾਜ਼ੀ ਸੂਈ ਇਸ ਕਰਕੇ ਕਹਿਤਾ ਕਿਉਂਕਿ ਇਹ ਵੈਸੇ ਤਾਂ ਬਾਈ ਦੱਸੂਗਾ, ਪਰ ਇਹ ਮੇਰੇ ਖਿਆਲ 'ਚ ਸੁਬਾਹ ਹੀ ਸੂਈ ਹੈ। ਬੱਚਾ ਇਹਦੇ ਨਾਲ ਤੁਸੀਂ ਇਹ ਦੇਖ ਸਕਦੇ ਹੋ। ਆਪਾਂ ਇਹਦੇ ਸੰਬੰਧੀ ਗੱਲਬਾਤ ਕਰਾਂਗੇ। ਇੱਕ ਤਾਂ ਮੱਝ ਪਹਿਲੇ ਨੰਬਰ ਤੇ ਇਹ ਤੁਹਾਨੂੰ ਦਿਖਾਵਾਂਗੇ। ਬਹੁਤ ਸੋਹਣਾ ਢਾਂਚਾ ਦੋਸਤੋ, ਬਣਾਵਟ ਇਹਦੇ ਸਟਰਕਚਰ ਦੀ ਦੇਖੋ, ਸਿੰਗ ਕੁੰਡਿਆਂ ਦੀ ਹੈ, ਗਰਦਨ ਦੀ ਲੰਬਾਈ ਬਹੁਤ ਹੈ। ਇਹ ਤੋਂ ਬਿਨਾਂ ਇੱਕ ਮੱਝ ਹੋਰ, ਇਹ ਵੀ ਤਾਜ਼ੀ ਸੂਈ ਵੀ ਹੈ। ਸੋ ਦੋ ਨਗ ਇਸ ਵੀਡੀਓ 'ਚ ਵਿਕਰੀ ਵਾਲੇ ਤੁਹਾਨੂੰ ਦਿਖਾ ਰਹੇ ਹਾਂ। ਦੋਵਾਂ ਬਾਰੇ ਗੱਲਬਾਤ ਆਪਾਂ ਹੁਣ ਵੀਡੀਓ 'ਚ ਕਰ ਲੈਣੀ ਹੈ। ਤੁਸੀਂ ਆ ਕੇ ਪਸ਼ੂ ਦੇਖਣਾ ਹੋਊਗਾ ਤੇ ਜਿਹੜੀ ਮੱਝ ਇਹਨਾਂ 'ਚੋਂ ਤੁਹਾਨੂੰ ਜੱਚ ਜੂਗੀ, ਦੋ ਟਾਈਮ ਚੋ ਸਕਦੇ ਹੋ। ਬੌਲੇ ਵਾਲੀ ਮੱਝ ਤਾਂ ਖੈਰ ਥਣਾਂ ਵੱਲੋਂ ਹੀ ਪਾਸ ਹੋਣੀ ਹੈ। ਇਹ ਸੂਈ ਨੂੰ ਕਿੰਨਾ ਕੁ ਟਾਈਮ ਹੋਊਗਾ ਬਾਈ ਦੱਸੂਗਾ ਤੇ ਉਹਦੇ ਹਿਸਾਬ ਤੇ ਦੁੱਧ ਤੁਸੀਂ ਚੋ ਕੇ ਦੇਖ ਲਓਗੇ। ਆਓ ਸ਼ੁਰੂਆਤ ਕਰੀਏ ਪਹਿਲੇ ਨੰਬਰ ਵਾਲੀ ਮੱਝ ਤੋਂ। ਹਰਮਨ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਰਮਨ, ਅੱਜ ਦੋ ਮੱਝਾਂ ਦਿਖਾ ਰਹੇ ਆਪਾਂ ਬਾਈ।
ਹਾਂਜੀ ਵੀਰ ਜੀ।
ਪਹਿਲੇ ਨੰਬਰ ਤੇ ਮੱਝ ਜਿਹੜੀ ਇਸ ਹੱਥ ਤੇਰੇ ਖੜੀ ਹੈ, ਕਿੰਨਵਾਂ ਸੂਆ ਸੂਈ ਹੈ?
ਹਾਂਜੀ, ਇਹ ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ, ਇਹ ਰਾਤ ਹੀ ਸੂਈ ਹੈ 2 ਵਜੇ ਜੀ।
ਕਦੋਂ ਕੁ ਦੀ ਸੂਈ ਹੈ? ਰਾਤ 2 ਵਜੇ ਸੂਈ ਹੈ।
ਹਾਂਜੀ, ਬੱਚਾ ਕੱਟਾ ਹੈ ਜੀ, ਭੀਮ ਸਾਂਦਾ ਜੀ।
ਬੱਚਾ ਕੀ ਦਿੱਤਾ ਇਹਨੇ? ਭੀਮ ਬੁੱਲ ਦਾ ਬੱਚਾ, ਕੱਟੇ ਨੂੰ ਇਹਨੇ ਜਨਮ ਦਿੱਤਾ ਹੈ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ। ਰੇਟ ਕੀ ਰਹਿਣਾ ਇਹਦਾ ਹਰਮਨ?
ਰੇਟ ਫੋਨ ਤੇ ਕਰ ਲਾਂਗੇ ਜੀ।
ਰੇਟ ਇਹਦਾ ਫੋਨ ਤੇ ਰਹੂਗਾ।
ਹਾਂਜੀ, ਜੇਰ ਵਧੀਆ ਜੀ, ਕੰਪਲੀਟ ਜੀ।
ਜੇਰ ਸਹੀ ਪੈ ਗਈ ਸੀ?
ਬਾਕੀ ਆਪਣੇ ਕੋਲ ਵੀਡੀਓ ਸੂੰਦੀ ਦੀ ਵੀ, ਜੇਰ ਪੈਂਦੀ ਦੀ ਸਾਰੀ ਹੈਗੀ ਆ ਜੀ।
ਹਾਂ, ਠੀਕ ਹੈ। ਸੋ ਦੋਸਤੋ, ਸਵੇਰ 2 ਵਜੇ ਸੂਈ ਹੈ। ਬੱਚਾ ਇਹਨੇ ਕੱਟੇ ਨੂੰ ਜਨਮ ਦਿੱਤਾ ਹੈ। ਹਵਾਨੇ ਦੇ ਉੱਤੇ ਨਾੜਾਂ ਇਸ ਸਾਈਡ ਤੋਂ ਦੇਖ ਲਓ, ਦੂਜੇ ਪਾਸਿਓਂ ਵੀ ਹਵਾਨਾ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਤੋਰ ਦੇ ਬਾਈ ਨੂੰ। ਢਾਂਚਾ ਮੱਝ ਦਾ ਬੜਾ ਚੰਗਾ ਦੋਸਤੋ, ਬਣਾਵਟ ਜਿਹੜੀ ਪੁੜਿਆਂ ਦੀ ਉਹ ਵੀ ਬਹੁਤ ਸੋਹਣੀ ਹੈ। ਗਰਦਨ ਦੀ ਲੰਬਾਈ ਤੁਸੀਂ ਦੇਖ ਲਓ। ਅੱਜ ਸਵੇਰ ਹੀ ਸੂਈ ਹੈ ਤੇ ਭੀਮ ਬੁੱਲ ਦਾ ਬੱਚਾ ਮੇਲ ਕਾਫ ਹੈ ਇਹਦੇ ਨਾਲ। ਰੇਟ ਫੋਨ ਤੇ ਹੈ। ਇਹ ਚੰਗੀ ਕੀਮਤ ਵਾਲੀ ਮੱਝ ਹੈ, ਇਹ ਗੱਲ ਜ਼ਰੂਰ ਧਿਆਨ 'ਚ ਰੱਖ ਲਿਓ ਜੇ, ਕਿਉਂਕਿ ਪੇਮੈਂਟ ਇਹਦੇ ਤੇ ਇਨਵੈਸਟ ਵੀਰ ਨੇ ਕਾਫੀ ਕੀਤੀ ਹੈ। ਬਾਕੀ ਸਟਰਕਚਰ ਤੁਸੀਂ ਦੇਖ ਹੀ ਸਕਦੇ ਹੋ, ਉੱਤੋਂ ਚੜਾਈ ਕਿੰਨੀ ਕੁ ਹੈ, ਚੰਗਾ ਕੱਦ ਹੈ, ਚੰਗੀ ਲੰਬਾਈ ਹੈ, ਹਵਾਨਾ ਵੀ ਪੂਰਾ ਤਿਆਰ ਹੈ। ਹਰਮਨ, ਇਹਦੀ ਸੁਬਾਹ ਫਿਰ ਚਵਾਈ ਕੀਤੀ ਹੋਈ ਹੈ?
ਹਾਂ, ਚਵਾਈ ਕੀਤੀ ਹੈ ਜੀ।
ਠੀਕ
ਬੱਚੇ ਨੂੰ ਚੁੰਘਾ ਕੇ 4.5 5 ਕਿਲੋ ਬੋਲਾ ਕੱਢਿਆ ਹੋਇਆ ਜੀ।
ਠੀਕ ਹੈ। ਸੋ ਦੋਸਤੋ, ਬੱਚੇ ਨੂੰ ਚੁੰਘਾਉਣ ਤੋਂ ਬਾਅਦ ਚ ਬੌਲਾ ਬਾਈ ਕਹਿੰਦਾ ਕਾਫੀ ਚੋਇਆ ਹੈ। ਦੁੱਧ ਕਿੰਨਾ ਚੋਲੋਗੇ ਉਹ ਤੁਹਾਡੀ ਸਮਝ ਹੈ। ਥਣਾਂ 'ਚ ਬਿੱਥੀ ਚੰਗੀ ਦਿਸਦੀ ਹੈ। ਮੈਂ ਤੁਹਾਨੂੰ ਇਸ ਪਾਸੇ ਤੋਂ ਹਰਮਨ ਹੁਣ ਘੁਮਾ ਲਈ ਬਈ ਮੱਝ।
ਲਓ ਜੀ,
ਸੋ ਇਸ ਸਾਈਡ ਤੋਂ ਵੀ ਦੋਸਤੋ ਹਵਾਨਾ ਤੁਸੀਂ ਇਹਦਾ ਦੇਖ ਲਓਗੇ।
ਇੱਥੇ ਰੋਕ ਹੀ ਦੇਣੇ, ਕੋਈ ਨਹੀਂ, ਦੇਖ ਲਓ ਜੀ।
ਘੁਮਾਈ ਲਾਈਨ ਨੂੰ ਉਧਰ ਨੂੰ ਫੇਰ ਗੇੜਾ ਦੇਣਾ। ਸੋ ਇਹ ਮੱਝ ਨੂੰ ਫੇਰ ਤੁਸੀਂ ਇਸ ਸਾਈਡ ਤੋਂ ਵੀ ਦੇਖ ਸਕਦੇ ਹੋ।
ਬਹੁਤ ਸੋਹਣਾ ਸਟਰਕਚਰ ਹੈ ਦੋਸਤੋ ਮੱਝ ਦਾ, ਪੂਰੀ ਚੌੜਾਈ ਦੇ ਵਿੱਚ ਉੱਤੋਂ ਇਹਦੇ ਹੱਡਾਂ ਦੀ ਬਣਾਵਟ ਹੈ, ਪੁੜਿਆਂ ਦੀ ਬਣਾਵਟ ਹੈ। ਲੱਤਾਂ ਦੇ ਉੱਤੇ ਭਲੂਣ ਥੋੜੀ ਥੋੜੀ ਹੈਗੀ ਹੈ ਕਿਉਂਕਿ ਸੂਈ ਸੁਬਾਹ ਹੀ ਹੈ ਹਜੇ। ਹਵਾਨਾ ਦੇਖੋ ਕਰਮ ਵਾਲੀ ਦਾ, ਪੂਰਾ ਭਰਿਆ ਹੋਇਆ, ਵੱਡਾ ਕੱਦ ਕਾਠ ਹੈ ਤੇ ਉਹਦੇ ਹਿਸਾਬ ਤੇ ਹਵਾਨੇ ਦੀ ਜੱਜਮੈਂਟ ਤੁਸੀਂ ਕਰ ਸਕਦੇ ਹੋ। ਨਾੜਾਂ ਇਸ ਸਾਈਡ ਤੇ ਵੀ ਤੁਹਾਨੂੰ ਦਿਸਣਗੀਆਂ। ਸੋ ਇਹਦਾ ਹਵਾਨਾ ਫੇਰ ਦੇਖੋ ਇੱਥੋਂ, ਥਣਾਂ 'ਚ ਬਿੱਥੀ ਦੇਖ ਲਓ। ਲੈ ਚੱਲ ਹਰਮਨ ਬਾਈ।
ਇੱਕ ਹੁੰਦੀਆਂ ਲੇਵੇ ਤੇ ਜੀ, ਇਹਦੇ ਜਦੋਂ ਖੜੇਗੀ ਨਾ, ਇੱਕ ਤਾਂ ਹੁੰਦੀਆਂ ਲੇਵੇ ਤੇ, ਪਿਛਲੇ ਥਣਾਂ ਤੇ ਤੁਸੀਂ ਵੇਖਿਆ ਜੀ।
ਹੈ ਹਾਂ ਠੀਕ ਹੈ, ਠੀਕ ਹੈ ਦੋਸਤੋ, ਪਿਛਲੇ ਥਣਾਂ ਦੇ ਉੱਤੇ ਕਾਫੀ ਨਾੜਾਂ ਦਿਸਦੀਆਂ ਦੋਨਾਂ ਪਾਸਿਆਂ ਤੋਂ, ਉਸੇ ਤਰ੍ਹਾਂ ਹੀ ਹੈ ਜਿਵੇਂ ਬਹਿਣੀ ਵਾਲੇ ਪਾਸੇ ਵੀ ਸੇਮ ਤੇ ਬਹਿਣੀ ਵਾਲੇ ਪਾਸੇ ਵੀ ਸੇਮ ਨਾੜਾਂ। ਇਹ ਇਹਦਾ ਹਵਾਨਾ ਫੇਰ ਦੇਖ ਲਓ ਤੁਸੀਂ, ਚੰਗਾ ਹਵਾਨਾ ਇਹਦਾ ਭਰਿਆ ਹੋਇਆ। ਸੋਹਣੀ ਮੱਝ ਹੈ ਬਣਾਵਟ ਦੀ ਵੀ। ਬਾਕੀ ਕੀਮਤ ਇਸ ਮੱਝ ਦੀ ਬਾਈ ਕੀ ਰੱਖਦਾ ਉਹ ਤੁਸੀਂ ਗੱਲਬਾਤ ਫੋਨ ਤੇ ਕਰੋਗੇ। ਮੈਂ ਤੁਹਾਨੂੰ ਇਹ ਦੋ ਸੂਈਆਂ ਸਵਾਈਆਂ ਮੱਝਾਂ ਅੱਜ ਦੀ ਵੀਡੀਓ 'ਚ ਦਿਖਾਊਂਗਾ। ਸੋ ਇਹ ਪਹਿਲੇ ਨੰਬਰ ਤੇ ਮੱਝ ਸੀ, ਸੂਆ ਇਹਦਾ ਤੀਜਾ ਹੈ। ਸੋ ਹਰਮਨ ਇਹਦੀ ਪੂਛ ਫੜੀ ਬਾਈ।
ਲਓ
ਸੋ ਹੁਣ ਜਦੋਂ ਪਾਸੇ ਨੂੰ ਜਾਂਦੀ ਮੱਝ ਉਦੋਂ ਹਵਾਨਾ ਦੇਖੋ। ਠੀਕ ਹੈ, ਓਕੇ, ਠੀਕ ਹੈ ਹਰਮਨ ਬਾਈ, ਛੱਡ ਦੇ।
ਠੀਕ ਹੈ।
ਸਿੰਗ ਬਿਲਕੁਲ ਕੁੰਡੇ ਆ ਦੱਸੋ। ਸੋ ਇਹ ਮੱਝ ਪਹਿਲੇ ਨੰਬਰ ਦੇ ਉੱਤੇ ਤੁਸੀਂ ਦੇਖ ਲਓ। ਤੇ ਇਹ ਤੋਂ ਬਾਅਦ 'ਚ ਇੱਕ ਹੋਰ ਝੋਟੀ ਤੁਹਾਨੂੰ ਦਿਖਾਉਣੇ। ਹਰਮਨ, ਇਹ ਕਿੰਨਵਾਂ ਸੂਆ ਸੂਈ ਹੈ ਬਾਈ?
ਇਹ ਪਹਿਲਾ ਸੂਆ ਹੀ ਹੈ ਜੀ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ ਅੱਜ?
ਸੂਈ ਵੀਰੇ ਇਹ ਹਫ਼ਤਾ ਹੋ ਗਿਆ ਸੂਈ ਨੂੰ, 7 ਦਿਨ ਹੋ ਗਏ ਨੇ ਸੂਈ ਨੂੰ ਜੀ।
7 ਦਿਨ ਹੋ ਗਏ।
ਹਾਂਜੀ ਹਾਂਜੀ।
ਕਿੰਨੇ ਕੁ ਦੁੱਧ ਤੇ ਹੈ?
ਦੁੱਧ ਹੁਣ ਤਿਆਰ ਜਿਹੜਾ ਜੀ ਤੋਲ ਕੇ ਭਾਵੇਂ ਜਾ ਸਕਦਾ, 11 ਕਿਲੋ ਨੈਟ ਤਿਆਰ ਹੈ ਜੀ।
11 ਲੀਟਰ ਇਸ ਟਾਈਮ ਹੈਗਾ ਇਹਦੇ ਥੱਲੇ।
ਹਾਂ, 11 ਕਿਲੋ ਲੀਟਰ ਨਹੀਂ ਗਾ, ਲੀਟਰ ਤਾਂ ਭਾਵੇਂ 12 ਬਣਾ ਦਈਏ ਜੀ।
ਠੀਕ ਹੈ,
ਠੀਕ ਹੈ ਜੀ। ਕੰਡੇ ਦਾ ਤੇ ਲੀਟਰ ਦਾ ਬੜਾ ਫਰਕ ਹੋ ਜਾਂਦਾ ਜੀ।
ਠੀਕ ਹੈ, 11 ਕਿਲੋ ਹੈ।
ਹਾਂ, 11 ਕਿਲੋ ਕੋਈ ਤੋਲ ਕੇ ਜਾ ਸਕਦਾ, ਹਫ਼ਤੇ ਦੀ ਸੂਈ ਹੈ ਜੀ।
ਬੱਚਾ ਇਹਦੇ ਨਾਲ ਕੀ ਹੈ ਬਾਈ?
ਬੱਚਾ ਕੱਟੀ ਹੈ ਜੀ, ਬੱਚਾ ਕੱਟੀ ਹੈ ਜੀ।
ਬੱਚਾ ਕੱਟੀ ਹੈ। ਹੂੰ
ਬਾਕੀ ਆਪਣੇ ਕੋਲ ਸੂਈ ਦੀ ਵੀਡੀਓ ਹੈਗੀ ਹੈ, ਜੇਰ ਪੈਂਦੀ ਦੀ ਵੀਡੀਓ ਹੈਗੀ ਹੈ ਜੀ।
ਹੂੰ
ਇਹਦੀ ਆਪਾਂ ਹਰੇ ਦੱਸ ਕੇ ਦੇਵਾਂਗੇ, ਜਿਹੜੀ ਵੀ ਚੀਜ਼ ਹੋਏਗੀ ਉਸ ਚੀਜ਼ ਦਾ ਫਰਕ ਨਹੀਂ ਆਉਂਦਾ ਗਾ ਵੀ ਜੇਰ ਕੰਪਲੀਟ ਪਈ ਹੈ ਵਧੀਆ ਜੀ।
ਹੂੰ ਹੂੰ
ਠੀਕ ਹੈ ਜੀ। ਥੋੜ੍ਹਾ ਬਹੁਤਾ ਕੁਦਰਤੀ ਕੋਈ ਜਦੋਂ ਪਸ਼ੂ ਜੇਰ ਪੈਂਦੀ ਉੱਠ ਪੈਂਦਾ ਜੀ, ਉਹ ਲੜ ਰਹਿ ਜਾਂਦਾ ਛੋਟਾ ਮੋਟਾ ਜੀ, ਉਹ ਲੜ ਰਹਿ ਗਿਆ, ਦਵਾਈ ਭਰਾ ਦਿੱਤੀ ਹੈ ਦੋ ਵਾਰੀ ਜੀ, ਹੁਣ ਖਾਂਦੀ ਪੀਂਦੀ ਵਧੀਆ ਜੀ।
ਹੂੰ ਠੀਕ ਹੈ। ਹੂੰ ਹੂੰ
ਬਾਕੀ ਹੁਣ ਸਫਾਈ ਸਾਫ਼ ਹੋਈ ਜਾਂਦੀ ਹੈ ਝੋਟੀ ਜੀ।
ਸਾਫ਼ ਹੋਈ ਜਾਂਦੀ ਹੈ, ਮਤਲਬ ਜਿਹੜਾ ਭਰਾ ਲਿਜਾਵੇ ਇਸ ਪੱਖ ਤੋਂ ਧਿਆਨ ਰੱਖ ਲੂਗਾ, ਫਿਰ ਦਵਾਈ ਲੋੜ ਪਵੇ ਤਾਂ ਇੱਕ ਅੱਧੀ ਵਾਰ ਭਰਾ ਲੇ।
ਹਾਂਜੀ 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 ਹਾਂਜੀ। ਹਾਂ, ਭਰਾ ਸਕਦਾ ਵੈ, ਦੋ ਵਾਰੀ ਦਵਾਈ ਭਰਾ ਦਿੱਤੀ ਹੈ, ਸੁਬਾਹ ਇਹਨੂੰ ਫਿਰ ਦਵਾਈ ਭਰਾਵਾਂਗੇ। ਡਾਕਟਰ ਸਾਹਿਬ ਕਹਿੰਦੇ ਅਸੀਂ ਸਵੇਰੇ ਫਿਰ ਭਰ ਦਾਂਗੇ ਵੀ ਕੱਲ੍ਹ ਨੂੰ ਕੋਈ ਐ ਨਾ ਆਖੇ ਵੀ ਵੀਰ ਨੇ ਠੱਗੀ ਕਰ ਲਈ ਜਾਂ ਕੁਛ ਵੀ, ਆਪਾਂ ਹੁਣ ਦੱਸ ਕੇ ਦੇਣ ਲੱਗੇ ਜਿਹੜੀ ਚੀਜ਼ ਹੈਗੀ ਹੈ।
ਠੀਕ ਹੈ, ਸਹੀ, ਠੀਕ ਹੈ। ਅੱਛਾ, ਵੈਸੇ ਦੁੱਧ ਚਵਾਈ ਚ ਠੰਡੀ ਹੈ?
ਚਵਾਈ 'ਚ ਠੰਡੀ ਇੱਕ ਨੰਬਰ ਹੀ।
ਠੀਕ ਹੈ, ਓਕੇ।
ਹਾਂ, ਚਵਾਈ 'ਚ ਠੰਡੀ ਹੈ ਤੇ ਪੋਲੀ ਵੀ ਪੂਰੀ ਹੈ ਜੀ।
ਰੇਟ ਕੀ ਰਹਿਣਾ ਇਹਦਾ?
ਰੇਟ ਫੋਨ ਤੇ ਕਰ ਲਾਂਗੇ ਜੀ।
ਖੋਲੀ ਨੂੰ। ਦੋਸਤੋ, ਸੂਆ ਪਹਿਲਾ ਸੂਈ ਹੈ, ਬੱਚਾ ਕੱਟੀ ਦਿੱਤੀ ਇਹਨੇ। ਜੇਰ ਬਾਈ ਕਹਿੰਦਾ ਕੰਪਲੀਟ ਪੈ ਗਈ ਸੀ, ਕੁਛ ਤਾਂ ਰੁੱਤ ਵੀ ਕਈ ਵਾਰਾਂ ਜਿਵੇਂ ਤਾ ਲੱਗਦਾ ਉਦੋਂ ਵੀ ਪਸ਼ੂ ਕਈ ਵਾਰ ਇਨਫੈਕਸ਼ਨ ਮੰਨ ਜਾਂਦਾ, ਪਰ ਬਾਈ ਕਹਿੰਦਾ ਵੀ ਥੋੜਾ ਬਹੁਤ ਕਿਤੇ ਜੇਰ ਦਾ ਟੋਟਾ ਜਾਂ ਲੜ ਜਿਹੜਾ ਉਹ ਅੰਦਰ ਰਹਿ ਗਿਆ ਹੋਣਾ। ਦਵਾਈ ਭਰਾਤੀ ਆ, ਸੁਬਾਹ ਫੇਰ ਦਵਾਈ ਇਹਦੇ ਭਰੀ ਜਾਣੀ ਆ। 11 ਕਿਲੋ ਦੁੱਧ ਤੇ ਆ ਗਈ ਹੈ। ਜਿਵੇਂ ਜਿਵੇਂ ਇਨਫੈਕਸ਼ਨ ਤੋਂ ਕਲੀਅਰ ਹੋਊਗੀ ਉਵੇਂ ਉਵੇਂ ਦੁੱਧ ਵਧਣਾ ਝੋਟੀ ਨੇ।
ਬਾਕੀ ਢਾਂਚਾ ਤੁਹਾਡੇ ਸਾਹਮਣੇ ਆ, ਥਣ ਬਹੁਤ ਸੋਹਣੇ ਆ ਦੋਸਤੋ ਤੇ ਹਵਾਨਾ ਪਛਾਣ ਨੂੰ ਵੀ ਚੰਗਾ। ਇਹਦਾ ਵੀ ਰੁੱਖ ਤੁਸੀਂ ਵੀਡੀਓ 'ਚ ਹੁਣ ਦੇਖ ਸਕਦੇ ਹੋ। ਰੇਟ ਦੋਨਾਂ ਮੱਝਾਂ ਦੇ ਫੋਨ ਦੇ ਉੱਤੇ ਹੈ, ਦੋਨੇ ਹੀ ਸੂਈਆਂ ਸਵਾਈਆਂ। ਦੂਜੀ ਬੌਲੇ 'ਚ ਹੈ, ਸੁਬਾਹ ਹੀ ਸੂਈ ਹੈ, ਉਹਦੀਆਂ ਤਾਂ ਧਾਰਾਂ ਹੀ ਵੱਜਣਗੀਆਂ, ਤੁਸੀਂ ਜੱਜਮੈਂਟ ਕਰੋਗੇ ਕਿੰਨਾ ਦੁੱਧ ਦੇ ਦੂ। ਇਹਦਾ ਦੁੱਧ ਤੁਸੀਂ ਇੱਥੇ ਦੋ ਟਾਈਮ ਚੋ ਸਕਦੇ ਹੋ, ਕੋਈ ਤੁਹਾਨੂੰ ਰੋਕ ਨਹੀਂ ਹੋਊਗੀ। ਤੁਸੀਂ ਹੱਕ ਹੈ ਤੁਹਾਡਾ, ਪੈਸੇ ਲਾਉਣੇ ਆ ਤਾਂ ਤਸੱਲੀ ਕਰ ਸਕਦੇ ਹੋ। ਕੱਟੀ ਨੂੰ ਇਹਨੇ ਜਨਮ ਦਿੱਤਾ ਦੋਸਤੋ। ਹਵਾਨਾ ਦੇਖੋ ਝੋਟੀ ਦਾ, ਬੜਾ ਸੋਹਣਾ ਹਵਾਨਾ।
ਠੰਡੀ ਤਾਂ ਐ ਭਾਵੇਂ ਵੀਰ ਜੀ ਬੱਚਾ ਛੱਡੋ ਨਾ ਛੱਡੋ ਜੀ, ਜਿਵੇਂ ਮਰਜ਼ੀ ਬਹਿ ਕੇ, ਜਿਵੇਂ ਮਰਜ਼ੀ ਬਹਿ ਕੇ ਚੁਆਈ ਕਰ ਲਓ ਜੀ।
ਅੱਛਾ, ਮਾੜੀ ਪੂਛ ਫੜਨੀ ਦੀ ਹਰਮਨ ਬਾਈ। ਦੋਸਤੋ, ਵਿਖਾਵਾ ਬੜਾ ਸੋਹਣਾ ਝੋਟੀ ਦਾ ਹਵਾਨੇ ਦਾ, ਤੁਸੀਂ ਦੇਖੋ ਕੱਲਾ ਕੱਲਾ ਥਣ ਬਿਲਕੁਲ ਸਿੱਧਾ ਥੱਲੇ ਨੂੰ।
ਇੱਕ ਮਿੰਟ ਬਣ ਦੇ ਇੱਕ ਮਿੰਟ।
ਸੋ ਇਹ ਝੋਟੀ ਦੋਸਤੋ ਨਾਲ ਵਿਕਾਊ ਹੈ, ਦੋਨਾਂ ਦੀ ਕੀਮਤ ਬਾਈ ਨੇ ਫੋਨ ਤੇ ਹੀ ਰੱਖੀ ਹੈ। ਨਗ ਜਿਹੜਾ ਜਚੂਗਾ ਤੁਸੀਂ ਉਹ ਖਰੀਦ ਲਓਗੇ, ਤਸੱਲੀ ਕਰਨਾ ਤੁਹਾਡਾ ਹੱਕ ਹੈ। ਇਹਨੂੰ ਇਧਰ ਨੂੰ ਹੱਕੀ ਹਰਮਨ, ਇਹਦਾ ਹਵਾਨਾ ਫੇਰ ਦੇਖ ਲਓ।
ਲਓ
ਸੋ ਜਦੋਂ ਇਹ ਦੋਸਤੋ ਇਹਨੇ ਪੂਰਾ ਖੁੱਲ੍ਹ ਕੇ ਖਾਣਾ ਪੀਣਾ ਸ਼ੁਰੂ ਕਰਤਾ, ਇਨਫੈਕਸ਼ਨ ਇਹਦੀ ਹਟ ਗਈ, ਤਾਂ ਫਿਰ ਹੋਰ ਦੁੱਧ ਤੇ ਨਿਖਰੂਗੀ।
ਦੁੱਧ ਜ਼ਿਆਦਾ ਨਹੀਂ ਆਪਾਂ ਕਹਿੰਦੇ ਕਿ ਵੀ ਸੇਵਾ ਕਰਨ ਵਾਲਾ ਬੰਦਾ ਹੋਵੇ 13 ਤੋਂ 14 ਕਿਲੋ ਦੁੱਧ ਚੋ ਸਕਦਾ ਜੀ ਨਾਰਮਲ ਸੇਵਾ ਤੇ ਜੀ।
ਠੀਕ ਹੈ, ਸੋ 13-14 ਕਿਲੋ ਦੁੱਧ ਚੋ ਸਕਦੇ ਹੋ।
ਹਾਂਜੀ,
ਬਾਕੀ ਜੋ ਚੀਜ਼ ਹੈ ਉਹ ਤੁਹਾਨੂੰ ਕਲੀਅਰ ਦੱਸਤੀ, ਇਦੂੰ ਗਾਂਹ ਤੁਹਾਡੀ ਆਪਣੀ ਸਮਝ ਹੈ ਵੀ ਤੁਸੀਂ ਪਸ਼ੂ ਕਿਹੜੇ ਢੰਗ ਨਾਲ ਖਰੀਦਦੇ ਹੋ। ਤੇ ਇਹ ਤੋਂ ਬਿਨਾਂ ਇਹ ਮੱਝ ਤੁਹਾਨੂੰ ਪਹਿਲਾਂ ਦਿਖਾਤੀ ਹੈ, ਵੱਡੇ ਢਾਂਚੇ ਦੀ ਹੈ, ਬਹੁਤ ਵੱਡੀ ਮੱਝ, ਤੇ ਇਹਨੇ ਕੱਟੇ ਨੂੰ ਜਨਮ ਦਿੱਤਾ ਹੈ। ਸੁਬਾਹ ਹੀ ਸੂਈ, ਪੁੜੇ ਹਜੇ ਟੋਏ ਪੈ ਰਹੇ ਆ, ਪਰ ਹੁਣ ਇਹਨੇ ਪੁੜੇ ਚੱਕਦੀ ਜਾਣਾ ਕਿਉਂਕਿ ਇਹਦੀ ਜੇਰ ਵਗੈਰਾ ਬਿਲਕੁਲ ਕੰਪਲੀਟ ਹੋ ਗਈ ਹੈ। ਹਰਮਨ ਇੱਧਰ ਨੂੰ।
ਖਾਣ ਪੀਣ ਦੀ ਤਾਂ ਇੰਨੀ ਖੁੱਲੀ ਕੁਛ ਵੀ ਪਾ ਦਿਓ ਭਾਵੇਂ ਵੀ ਜੋ ਮਰਜ਼ੀ ਪਾਈਓ, ਇਹ ਨਹੀਂ ਕਿ ਵੀ ਕਈ ਵਾਰ ਓਪਰਾ ਥਾਂ ਕਰਕੇ ਵੀ ਪਸ਼ੂ ਖਾਂਦਾ ਨਹੀਂ ਕਈ, ਜੋ ਮਰਜ਼ੀ ਭਾਵੇਂ ਗੁੜ ਪਾ ਦਈਏ, ਵੜੇ ਐਵੇਂ ਦੀ ਖਲ ਪਾ ਦਈਏ, ਕਈ ਪਸ਼ੂ ਨਹੀਂ ਖਾਂਦੇ ਗੇ।
ਠੀਕ ਹੈ, ਸਹੀ,
ਸਰੋਂ ਦੀ ਖਲ ਵੀ ਭਾਵੇਂ ਸੁੱਕੀ ਛੱਡ ਦੋ ਵੀ ਖਾ ਜਾਏਗੀ ਜੀ।
ਠੀਕ ਹੈ। ਸੋ ਖਾਣ ਪੀਣ ਦੀ ਖੁੱਲੀ ਹੈ, ਖੈਰ ਚੰਗੇ ਢਾਂਚੇ ਵਾਲੀ ਹੈ, ਆਸ ਇਹੀ ਹੈ ਵੀ ਸੋਹਣਾ ਦੁੱਧ ਦੇਊਗੀ।
ਹਾਂਜੀ।
ਨਗ ਦੋ ਹੀ ਸੀ ਦੋਸਤੋ, ਤੁਸੀਂ ਤਸੱਲੀ ਕਰਿਓ। ਧੰਨਵਾਦ।